ਜੀ।
ਹੁਣ ਕਹਿਣ ਦਾ ਭਾਵ ਇਹ ਹੈ ਕਿ ਚਲੋ ਤੁਹਾਡੀਆਂ ਮੈਂ ਕਾਫੀ ਕਲਿੱਪਸ ਦੇਖਦੀਆਂ ਵਾਂ ਅਤੇ ਉਹਦੇ ਵਿੱਚ ਮਤਲਬ ਕਿ ਜਿਹੜੇ ਸੰਤਾਂ ਬਾਰੇ ਤੁਹਾਡੀਆਂ ਪਰਿਭਾਸ਼ਾ, ਜਿਹੜੀਆਂ ਸੰਤਾਂ ਬਾਰੇ ਤੁਹਾਡੇ ਜਿਹੜੇ ਤੱਥ ਆ, ਉਹਦੇ 'ਚ ਤੁਸੀਂ ਬੜੇ ਮਤਲਬ ਕਿ ਗਰਵ ਹੋ ਕੇ ਬੋਲਦੇ ਜੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬਾਣੀ ਦਰਜ ਹੈ ਸ੍ਰੀ ਸੁਖਮਨੀ ਸਾਹਿਬ।
ਜੀ, ਰਾਈਟ।
ਚਲੋ ਮੈਂ ਇੰਨੇ ਜੋਗਾ ਨਹੀਂ ਹੈਗਾ ਕਿ ਮੈਂ ਉਹਨੂੰ ਟਰਾਂਸਲੇਟ ਕਰਨਾ, ਪਰ ਜਿੰਨਾ ਕੁ ਮੈਨੂੰ ਪਤਾ ਵਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਤਾਂ ਬਾਰੇ ਉਹਦੇ 'ਚ ਮਤਲਬ ਜਿਹੜੀ ਅਸ਼ਟਪਦੀ ਉਹ ਸੰਤਾਂ ਬਾਰੇ ਆ ਪੂਰੀ, ਉਹਦੇ ਵਿੱਚ ਸੰਤਾਂ ਬਾਰੇ ਜਿਹੜੀ ਉਸਤਤ ਕੀਤੀ ਆ, ਹੈ ਨਾ ਜੀ।
ਹੂੰ ਹੂੰ
ਅਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਸੰਤ ਕਿਹਨੂੰ ਮੰਨਦੇ ਜੇ ਅਤੇ ਸੰਤਾਂ ਬਾਰੇ ਜਿਹੜੇ ਵਿਚਾਰਧਾਰਾ ਤੁਹਾਡੀ ਕੀ ਹੈਗੀ ਆ?
ਜੀ। ਦੇਖੋ, ਜਿਹੜੀ ਅਸਲ ਵਿੱਚ ਡੇਰਾਵਾਦ ਦੀ ਆਪਾਂ ਗੱਲ ਕਰਦੇ ਨਾ,
ਹਾਂਜੀ।
ਉਹ ਖਾਸ ਕਰਕੇ ਇਹਨਾਂ ਪੰਕਤੀਆਂ ਨੇ ਸੁਖਮਨੀ ਸਾਹਿਬ ਦੇ ਵਿੱਚੋਂ, ਜਿੱਦਾਂ ਤੁਸੀਂ ਹੁਣੇ ਗੱਲ ਕੀਤੀ, ਉਹ ਹਵਾਲੇ ਲੈਂਦੇ ਸੰਤ ਕਾ ਨਿੰਦਕ ਮਹਾ ਹਤਿਆਰਾ, ਜਦੋਂ ਕੋਈ ਮੇਰੇ ਵਰਗਾ ਪ੍ਰਚਾਰਕ ਬਾਬਿਆਂ ਬਾਰੇ ਬੋਲੇ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਹਾਰਾਜ, ਸੰਤ ਕਾ ਨਿੰਦਕ ਖਿੰਟ ਕੰਨਾ ਪਾਈ।
ਹਾਂਜੀ। ਹਾਂਜੀ। ਹਾਂਜੀ।
ਹੁਣ ਉਹ ਗੱਲ ਜਿਹੜੇ ਸੰਤ ਦੀ ਕੀਤੀ ਆ ਨਾ, ਉੱਥੇ ਇੱਕ ਐਦਾਂ ਦੇ ਸੰਤ ਦੀ ਨਹੀਂ ਕੀਤੀ ਵੀ ਜਿਹੜਾ ਕੋਈ ਲੰਮੇ ਝੱਗੇ ਵਾਲਾ ਹੋਵੇ, ਹਨਾ, ਵੀ ਵਿਹਲੜ ਹੋਵੇ, ਵੱਡੀਆਂ ਗੱਡੀਆਂ 'ਚ ਘੁੰਮੇ, ਐਸ਼ ਪ੍ਰਸਤੀ ਕਰੇ, ਇਹੋ ਜਿਹੇ ਸੰਤ ਦੀ ਗੱਲ ਨਹੀਂ ਕੀਤੀ।
ਹਾਂਜੀ। ਹਾਂਜੀ। ਹੂੰ।
ਹੁਣ ਉੱਥੇ ਸੁਖਮਨੀ ਸਾਹਿਬ ਦੇ ਵਿੱਚ ਮੰਨ ਲਓ ਆਪਾਂ ਉਸੇ ਸੁਖਮਨੀ ਸਾਹਿਬ 'ਚ ਹੀ ਰਵਾਂਗੇ, ਸੁਖਮਨੀ ਸਾਹਿਬ ਤੋਂ ਬਾਹਰ ਨਹੀਂ ਜਾਣਾ।
ਅੱਛਾ ਅੱਛਾ। ਹਾਂਜੀ, ਬਿਲਕੁਲ।
ਸੁਖਮਨੀ ਸਾਹਿਬ ਦੇ ਵਿੱਚ ਹੀ ਪੰਕਤੀ ਆਉਂਦੀ ਆ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ।
ਠੀਕ ਹੈ ਜੀ।
ਹੁਣ ਦੂਜੇ ਬੰਨੇ ਸਵਾਲ ਆਸਾ ਦੀ ਵਾਰ ਪੜ੍ਹ ਲਈਏ ਤੇ ਆਸਾ ਦੀ ਵਾਰ ਦੇ ਵਿੱਚ ਮੈਂ ਸਟੇਜਾਂ ਤੇ ਬੜੀ ਵਾਰੀ ਕਹਿ ਚੁੱਕਾ ਵਾਂ, ਆਸਾ ਦੀ ਵਾਰ ਚ ਆਉਂਦਾ ਆਪੇ ਨੇ ਆਪ ਸਾਜਿਓ ਆਪੇ ਨੇ ਰਚਿਓ ਨਾਉ, ਦੋਏ ਕੁਦਰਤ ਸਾਜੀਏ ਘਰ ਆਸਨ ਡਿਠੋ ਚਾਉ, ਦਾਤਾ ਕਰਤਾ ਆਪ ਤੂੰ ਤੁਸ ਦੇਵੇ ਕਰੇ ਪਸਾਉ, ਤੂੰ ਜਾਣੋ ਸਭਸੇ ਤੇ ਲੈਸੇ ਜਿੰਦ ਕਵਾਉ, ਘਰ ਆਸਨ ਡਿਠੋ ਚਾਉ।
ਹਾਂਜੀ। ਠੀਕ ਹੈ ਜੀ।
ਹੁਣ ਇੱਥੇ ਗੱਲ ਇੱਕ ਆ ਗਈ ਵੀ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ।
ਜੀ।
ਆਸਾ ਦੀ ਵਾਰ ਚ ਆ ਗਿਆ ਵੀ ਬ੍ਰਹਮ ਗਿਆਨੀ ਜਿਹੜਾ ਉਹ ਮਤਲਬ ਸ੍ਰਿਸ਼ਟੀ ਬਣਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਆ।
ਹੂੰ ਹੂੰ।
ਹੁਣ ਬੰਦਾ ਇੱਥੇ ਦੋਵਾਂ ਦੇ ਵਿੱਚ ਕੰਫਿਊਜ਼ ਹੋ ਜਾਊਗਾ ਵੀ ਸ੍ਰਿਸ਼ਟੀ ਬਣਾਉਣ ਵਾਲਾ ਬ੍ਰਹਮ ਗਿਆਨੀ ਆ ਜਾਂ ਅਕਾਲ ਪੁਰਖ ਵਾਹਿਗੁਰੂ ਆ।
ਠੀਕ ਹੈ ਜੀ।
ਵੀ ਆਸਾ ਦੀ ਵਾਰ ਚ ਕਿਹਾ ਆਪੇ ਨੇ ਆਪ ਸਾਜਿਓ, ਵੀ ਉਹਨੇ ਆਪਣੇ ਆਪ ਪਹਿਲਾਂ ਸਾਜਿਆ, ਆਪੇ ਨੇ ਰਚਿਓ ਨਾਉ, ਦੂਜੇ ਨੰਬਰ ਤੇ ਆਪਣਾ ਨਾਂ ਰਚਿਆ, ਦੋਏ ਕੁਦਰਤ ਸਾਜੀ ਫਿਰ ਆ ਕੁਦਰਤ ਸਾਜੀ, ਘਰ ਆਸਨ ਡਿਠੋ ਚਾਓ, ਕੁਦਰਤ ਸਾਜ ਕੇ ਉਹਦੇ ਵਿੱਚ ਆਸਨ ਜਮਾ ਕੇ ਬਹਿ ਗਏ।
ਠੀਕ ਹੈ। ਹਾਂਜੀ। ਹਾਂਜੀ।
ਦਾਤਾ ਕਰਤਾ ਆਪ ਤੋਂ, ਸਭ ਕੁਝ ਕਰਤਾ ਧਰਤਾ ਆਪ ਹੀ ਹੈ, ਤੁਸ ਦੇਵੇ ਕਰੇ ਪਸਾਉ, ਤੂੰ ਜਾਣੋ ਹੀ ਸਭਸੇ ਦੇ, ਉਹ ਪ੍ਰਮਾਤਮਾ ਸਭ ਕੁਝ ਜਾਣਦਾ ਵਾ, ਤੂੰ ਜਾਣੋ ਹੀ ਸਭਸੇ ਦੇ ਲੈਸੇ ਜਿੰਦ ਕਵਾਓ, ਕਿਹਦੀ ਜਿੰਦ ਦੇਣੀ ਹੈ ਤੇ ਕਿਹਨੂੰ ਜਿੰਦ ਦੇਣੀ ਹੈ।
ਠੀਕ ਹੈ। ਹੂੰ ਹੂੰ ਹੂੰ।
ਤੇ ਮਤਲਬ ਇੱਥੋਂ ਗੱਲ ਉਹ ਆ ਗਈ ਨਾ ਵੀ ਸ੍ਰਿਸ਼ਟੀ ਬਣਾਉਣ ਵਾਲਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆ। ਤੇ ਫਿਰ ਬੰਦਾ ਸੁਖਮਨੀ ਸਾਹਿਬ ਪੜੂਗਾ, ਉੱਥੇ ਗੱਲ ਆ ਗਈ ਵੀ ਬ੍ਰਹਮ ਗਿਆਨੀ ਸਭ ਸ੍ਰਿਸ਼ਟੀ ਕਰਤਾ, ਇੱਥੇ ਬੰਦਾ ਕੰਫਿਊਜ਼ ਹੋਊਗਾ।
ਹਾਂਜੀ। ਹੂੰ ਹੂੰ।
ਉੱਥੇ ਅਗਲੀ ਪੰਕਤੀ ਕਹੀ ਗਈ ਆ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।
ਹਾਂ। ਆਪ ਪਰਮੇਸ਼ਰ।
ਫਿਰ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ।
ਹਾਂਜੀ।
ਜੇ ਬਾਣੀ ਦਾ ਦੂਜਾ ਕਨਸੈਪਟ ਪੜ੍ਹ ਗਈ ਤੇ ਬਾਣੀ ਕਹਿੰਦੀ ਜੋ ਆਇਆ ਸੋ ਚੱਲ ਸੀ, ਸਭ ਕੋਈ ਇਹ ਵਾਰ ਗਿਆ।
ਬਿਲਕੁਲ। ਚੱਲ।
ਬਾਣੀ ਪੜ੍ਹਦੇ ਆ, ਜੋ ਉਪਜਿਓ ਸੋ ਬਿਨਸੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਉਂਦੇ ਆ ਨੋਵੇਂ ਮਹੱਲੇ ਸ਼ਲੋਕ 'ਚ ਵੀ ਜਿਹਨੇ ਅੱਜ ਜਨਮ ਲਿਆ, ਜੋ ਉਪਜਿਓ ਸੋ ਬਿਨਸੈ, ਉਹਨੇ ਇੱਕ ਦਿਨ ਜਾਣਾ ਤੇ ਜਾਣਾ ਕੋਈ ਪਤਾ ਨਹੀਂ ਕਦੋਂ ਤੁਰ ਜਾਵੇ।
ਹੂੰ ਹੂੰ। ਬਿਲਕੁਲ। ਜਾਣਾ। ਸਹੀ ਗੱਲ ਹੈ।
ਹਮ ਆਦਮੀ ਹੈ ਇੱਕਦਮ ਹੀ ਮੌਤ ਮੌਤ ਨਾ ਜਾਣਾ, ਕੋਈ ਪਤਾ ਨਹੀਂ।
ਬਿਲਕੁਲ।
ਬਹੁਤ ਉਦਾਹਰਨਾਂ ਵਾ ਬਾਣੀ ਦੇ ਵਿੱਚ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ।
ਠੀਕ ਹੈ।
ਫਿਰ ਉੱਥੇ ਸਵਾਲ ਸੁਖਮਨੀ ਸਾਹਿਬ ਦੇ ਵਿੱਚੋਂ ਬੰਦਾ ਕੰਫਿਊਜ਼ ਹੋ ਜਾਊਗਾ ਵੀ ਉਹ ਕਿਹੜਾ ਬ੍ਰਹਮ ਗਿਆਨੀ ਆ ਭਾਈ ਜਿਹੜਾ ਸਦ ਜੀਵੇ ਨਹੀਂ ਮਰਦਾ।
ਹੂੰ। ਹੂੰ ਹੂੰ। ਹਾਂ।
ਬਿਲਕੁਲ।
ਵੀ ਇੱਕ ਸਵਾਲ ਬੰਦਾ ਕਰੂ ਵੀ ਇੱਕ ਬੰਦੇ ਬਾਣੀ ਇੱਥੇ ਕੁਝ ਕਹਿ ਰਹੀ, ਉੱਥੇ ਕੁਝ ਕਹਿ ਰਹੀ ਹੈ।
ਕੁਛ ਕਹਿ ਰਹੇ।
ਸਾਨੂੰ ਸਾਰੇ ਨੂੰ ਸਮਝਣਾ ਪਊਗਾ ਵੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਹੈ। ਉਹ ਜਿੱਥੇ ਬ੍ਰਹਮ ਗਿਆਨੀ ਦੀ ਗੱਲ, ਸੰਤ ਦੀ ਗੱਲ ਕੀਤੀ, ਉਹ ਆਪ ਪਰਮੇਸ਼ਰ ਹੈ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਉੱਥੇ ਉਹਦੀ ਹੀ ਗੱਲ ਕੀਤੀ ਹੈ।
ਠੀਕ ਹੈ।
ਉਹ ਕੋਈ ਸੰਤ ਦੀ ਕਿਸੇ ਬਾਬੇ ਦੀ ਗੱਲ ਨਹੀਂ ਕੀਤੀ।
ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਜੇ ਇਸ ਵਿਚਾਰਧਾਰਾ 'ਤੇ ਗੱਲ ਕਰੀਏ ਕਿ ਜਿਹੜਾ ਸੰਤ ਵਰਡ ਹੈਗਾ ਵਾ, ਹੈ ਨਾ, ਉਹ ਇੱਕ ਦੇਹਧਾਰੀ ਆ, ਇੱਕ ਮਨੁੱਖ ਵਾਸਤੇ ਨਹੀਂ ਹੈਗਾ।
ਹੂੰ
ਕਿਉਂਕਿ ਦੇਖੋ, ਜਦੋਂ ਤੁਸੀਂ ਪਰਮਾਤਮਾ ਦੀ ਗੱਲ ਕਰਦੇ ਜੇ ਜਾਂ ਉਹ ਇੱਕ ਬ੍ਰਹਮ ਗਿਆਨੀ ਦਾ, ਜੋ ਮੈਂ ਸੋਚਦਾ ਵਾਂ ਕਿ ਬ੍ਰਹਮ ਗਿਆਨੀ ਜਿਹੜੇ ਹੁੰਦੇ ਜਿਨ੍ਹਾਂ ਨੂੰ ਗਿਆਨ ਜਾਂ ਐਜ਼ ਏ ਟੀਚਰ ਆਪਾਂ ਬ੍ਰਹਮ ਗਿਆਨੀ ਮੰਨ ਸਕਦੇ ਜਾਂ ਸੰਤ ਨੂੰ ਵੀ ਆਪਾਂ ਪਰਿਭਾਸ਼ਾ ਦੇ ਸਕਦੇ ਕਿ ਉਹ ਸਾਨੂੰ ਸਿੱਧੇ ਰਾਹ ਪਾਉਂਦਾ ਹੈਗਾ।
ਹੂੰ
ਪਰ ਜਦੋਂ ਆਪਾਂ ਉਹਨੂੰ ਰੱਬ ਮੰਨਣ ਚ ਵੱਲ ਤੁਰ ਪੈਂਦੇ ਹਾਂ ਨਾ, ਉਸ ਸੰਤ ਤੋਂ ਤੁਹਾਨੂੰ ਐਲਰਜੀ ਆ ਵੀ ਉਹ ਕਿਉਂ ਕਰਦੇ ਇਸ ਚੀਜ਼ਾਂ ਨੂੰ, ਹੈ ਨਾ।
ਹੂੰ ਹਾਂਜੀ। ਨਾਲੇ ਵੇਖੋ ਬਾਣੀ 'ਚ ਲਿਖਿਆ ਵਾ ਬ੍ਰਹਮ ਗਿਆਨੀ ਕੈ ਮਿੱਤਰ ਸਤਰ ਸਮਾਨ, ਵੀ ਬ੍ਰਹਮ ਗਿਆਨੀ ਜਿਹਨੂੰ ਕਿਹਾ ਵਾ, ਉੱਥੇ ਸੰਤ ਦੀ ਵੀ ਗੱਲ ਕਰ ਲਓ ਬ੍ਰਹਮ ਗਿਆਨੀ ਦੀ, ਉਹਦੇ ਹਿਸਾਬ ਨਾਲ ਮਿੱਤਰ ਸੱਤਰ ਸਮਾਨ, ਵੀ ਭਾਵੇਂ ਉਹ ਮਿੱਤਰ ਹੋਵੇ ਤੇ ਭਾਵੇਂ ਉਹ ਸ਼ਤਰੂ ਦੁਸ਼ਮਣ ਹੋਵੇ, ਸ਼ਤਰੂ ਕਹਿੰਦੇ ਦੁਸ਼ਮਣ, ਉਹਦੇ ਹਿਸਾਬ ਨਾਲ ਦੋਵੇਂ ਉਹ ਸਮਾਨ ਬਰਾਬਰ ਆ।
ਬਿਲਕੁਲ। ਠੀਕ ਹੈ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ।
ਹੁਣ ਜੇ ਇੱਥੇ ਗੱਲ ਕਰੀਏ ਇੱਕ ਡੇਰੇ ਦੇ ਸੰਤ ਦੀ ਦੂਜੇ ਡੇਰੇ ਦੇ ਸੰਤ ਨਾਲ ਨਹੀਂ ਬਣਦੀ, ਸਹਿਮਤ ਮੇਰੀ?
ਬਿਲਕੁਲ। ਕਾਮਨ ਗੱਲ ਹੈ ਜੀ, ਬਿਲਕੁਲ ਬਿਲਕੁਲ।
ਇੱਕ ਇੱਕ ਸੰਤ ਦੂਜੇ ਸੰਤ ਤੋਂ ਔਖਾ ਵਾ।
ਅੱਛਾ ਅੱਛਾ।
ਤੇ ਇੱਥੇ ਤਾਂ ਗੱਲ ਬਾਣੀ 'ਚ ਕੀਤੀ ਬ੍ਰਹਮ ਗਿਆਨੀ ਮਿੱਤਰ ਸੱਤਰ ਸਮਾਨ, ਵੀ ਮਿੱਤਰ ਤੇ ਸੱਤਰ ਬ੍ਰਹਮ ਗਿਆਨੀ ਨੂੰ ਦੋਵੇਂ ਇੱਕੋ ਜਿਹੇ ਆ।
ਹੂੰ ਹੂੰ।
ਤੇ ਇੱਥੇ ਇੱਕ ਸੰਤ ਦੂਜੇ ਸੰਤ ਤੋਂ ਦੁਖੀ ਆ, ਦੂਜਾ ਫੇਰ ਪਹਿਲੇ ਤੋਂ ਦੁਖੀ ਆ।
ਹਾਂਜੀ।
ਸੰਤ ਨੂੰ ਆਪਾਂ ਇਹ ਸਮਝਦੇ ਵੀ ਜੇ ਮੰਨ ਲਓ ਕਿਸੇ ਨੂੰ ਉੱਥੇ ਕਹਿ ਦਈਏ, ਸਰੋਤੇ ਸੁਣਨ ਵਾਲੇ ਆ, ਤੁਹਾਨੂੰ ਮੈਂ ਕਹਿਣਾ ਵੀ ਅੱਖਾਂ ਬੰਦ ਕਰੋ, ਤੁਸੀਂ ਅੱਖਾਂ ਬੰਦ ਕਰਕੇ ਇੱਕ ਗੱਡੀ ਦੀ ਇਮੇਜ ਬਣਾਓ।
ਹੂੰ ਹੂੰ ਹੂੰ। ਬਿਲਕੁਲ।
ਅੱਖਾਂ ਬੰਦ ਕਰੋਗੇ, ਇੱਕ ਗੱਡੀ ਆ, ਉਹਦਾ ਗਾਂਹ ਨੂੰ ਬੋਨਟ ਆ, ਚਾਰ ਟਾਇਰ ਆ, ਚਾਰ ਬਾਰੀਆਂ ਵਾ, ਅੱਗੇ ਉਹਦਾ ਇੰਜਣ ਆ, ਪਿੱਛੇ ਸਲੈਂਸਰ ਆ, ਇਦਾਂ ਦੀ ਆ।
ਹੂੰ। ਬਿਲਕੁਲ। ਹੂੰ।
ਹੁਣ ਮੰਨ ਲਓ ਮੈਂ ਅੱਖਾਂ ਬੰਦ ਕਰਕੇ ਕਹਾਂ ਵੀ ਇੱਕ ਜਾਨਵਰ ਦੀ ਫੋਟੋ ਬਣਾਓ, ਹਾਥੀ ਦੀ ਬਣਾਓ, ਬੰਦਾ ਅੱਖਾਂ ਬੰਦ ਕਰਕੇ ਫੋਟੋ ਬਣਾਊ, ਇੱਕ ਚਾਰ ਲੱਤਾਂ ਹਾਥੀ ਦੀਆਂ, ਇੱਕ ਪੂਛ ਆ, ਇੱਕ ਸੁੰਡ ਆ ਉਹਦੀ।
ਹੂੰ ਹੂੰ। ਹੂੰ। ਬਿਲਕੁਲ।
ਹੁਣ ਮੰਨ ਲਓ ਮੈਂ ਅੱਖਾਂ ਬੰਦ ਕਰਕੇ ਕਹਾਂ ਵੀ ਇੱਕ ਸੰਤ ਦੀ ਇਮੇਜ ਬਣਾਓ, ਸੰਤ ਦੀ ਇਮੇਜ ਬਣਾਓ, ਹੁਣ ਇਮੇਜ ਕਿੱਦਾਂ ਦੀ ਬਣੂਗੀ?
ਹੂੰ ਹੂੰ।
ਇੱਕ ਸੰਤ ਆ, ਚਿੱਟਾ ਪਰਨਾ ਉਹਦਾ, ਡੇਰੇਦਾਰਾਂ ਦੀ ਗੱਲ ਕਰ, ਲੰਮਾ ਝੱਗਾ ਪਾਇਆ ਵਾ, ਇੱਕ ਹੱਥ 'ਚ ਮਾਲਾ, ਇੱਕ ਹੱਥ 'ਚ ਲੋਟਾ ਵਾ, ਤੇ ਬਾਣੀ ਕਹਿੰਦੀ ਵੀ ਇਹ ਠੱਗ ਆ।
ਬਿਲਕੁਲ। ਹੂੰ ਹੂੰ। ਬਿਲਕੁਲ।
ਗੱਜ ਸਾਢੇ ਤਿੰਨ ਤਿੰਨ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨੀ ਬੱਗ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਐਸੇ ਸੰਤ ਨਾ ਮੁੱਕੋ ਭਾਵੇਂ ਡਾਲਾ ਸੋ ਪੇਦਾ ਖੜਕਾਵੇ।
ਹੂੰ ਹੂੰ। ਹੂੰ। ਠੀਕ ਹੈ।
ਹੁਣ ਮੁੱਕ ਦੀ ਗੱਲ ਇਹ ਵੀ ਜਿੱਥੇ ਜਿਹੜਾ ਸੰਤ ਦੀ ਗੱਲ ਕੀਤੀ ਹੈ ਨਾ, ਅਸੀਂ ਸੰਤ ਉਹਨਾਂ ਨੂੰ ਸਮਝਦੇ ਜਿਨ੍ਹਾਂ ਦੇ ਹੱਥ ਵੀ ਕੋਈ ਧਵਾਉਂਦਾ,
ਬਿਲਕੁਲ। ਬਿਲਕੁਲ।
ਜਿਨ੍ਹਾਂ ਨੂੰ ਚਾਰ ਜਾਣੇ ਚੁੱਕ ਕੇ ਗੱਡੀ ਚਾੜਦੇ ਆ, ਚਾਰ ਜਣੇ ਲਿਆਉਂਦੇ ਆ, ਜਿਨ੍ਹਾਂ ਨੂੰ ਰੋਟੀ ਖਾ ਗਿਆ ਉਹਦੀ ਪਲੇਟ ਨਹੀਂ ਜਿਹੜੇ ਲਾਗੇ ਫੜਾਉਣ ਜੋਗੇ, ਵਿਹਲੜ, ਨਿਕੰਮੇ, ਬਲਾਤਕਾਰੀ, ਚੋਰ, ਠੱਗ, ਸਿਰੇ ਦੇ ਕਰੈਕਟਰਲੈਸ, ਅਸੀਂ ਉਹਨਾਂ ਨੂੰ ਸੰਤ ਸਮਝਦੇ ਹਾਂ।
ਹੂੰ। ਹੂੰ ਹੂੰ। ਬਿਲਕੁਲ। ਬਿਲਕੁਲ।
ਪਰ ਸੁਣ ਕੇ ਕਈ ਸਰੋਤਿਆਂ ਨੂੰ ਔੜ ਲੱਗੇਗਾ ਭਾਈ ਇਹ ਸੰਤ ਨਹੀਂ ਗੇ। ਸੰਤ ਹਰ ਉਹ ਬੰਦਾ ਸੰਤ ਆ ਜਿਹੜਾ ਆਪ ਬਾਣੀ ਪੜ੍ਹ ਕੇ ਬਾਣੀ ਤੇ ਅਮਲ ਕਰਦਾ ਵਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸੰਤ ਵੀ ਬਣਾਉਂਦੀ ਹੈ, ਸਿਪਾਹੀ ਵੀ ਬਣਾਉਂਦੀ ਹੈ।
ਬਿਲਕੁਲ। ਹੂੰ ਹੂੰ। ਬਿਲਕੁਲ।
ਹੁਣ ਸੰਤ ਕੌਣ ਹੈ ਬੰਦਾ? ਇੱਕ ਬੰਦਾ ਸਵੇਰੇ ਦਾਤਰੀ ਲੈ ਕੇ ਰੇਹੜੀ ਤੇ ਕਹੀ ਲੈ ਕੇ ਬੰਬੀ ਤੇ ਚਲ ਜਾਂਦਾ ਖੇਤਾਂ ਤੇ, ਉਹ ਸਾਰੀ ਦਿਹਾੜੀ ਕਦੀ ਖਾਦ ਪਾਉਂਦਾ, ਕਦੀ ਉਹ ਸਪਰੇਅ ਕਰਦਾ, ਕਦੀ ਉਹ ਪਾਣੀ ਲਾਉਂਦਾ ਖੇਤਾਂ ਨੂੰ, ਕਦੀ ਪੱਠੇ ਵੱਢਦਾ, ਕਦੀ ਰੇਹੜੀ ਲੱਦਦਾ, ਕਦੀ ਉੱਥੇ ਹੋਰ ਸੌ ਕੰਮ ਕਰਦਾ, ਕਦੀ ਖਾਲੇ ਖਾਲਦਾ।
ਬਿਲਕੁਲ। ਹੂੰ। ਬਿਲਕੁਲ। ਹੂੰ।
ਅਸਲ ਵਿੱਚ ਸੰਤ ਉਹ ਆ ਜਿਹੜਾ ਕਿਰਤ ਕਰਦਾ ਵਾ। ਹਾਥ ਪਾਉ ਕਰ ਕਾਮ ਸਭ ਚੀਜ਼ ਨਿਰੰਜਨ ਨਾਲ, ਜਿਹੜਾ ਹੱਥਾਂ ਪੈਰਾਂ ਨਾਲ ਕੰਮ ਕਰੇ ਤੇ ਉਹ ਚੀਜ਼ ਦੇ ਵਿੱਚ ਮਨ ਦੇ ਵਿੱਚ ਨਿਰੰਜਨ ਦਾ ਅਕਾਲ ਪੁਰਖ ਦਾ ਨਾਮ ਹੋਵੇ, ਉਹ ਸੰਤ ਆ।
ਹੂੰ। ਨਾਮ ਹੋਵੇ। ਬਿਲਕੁਲ।
ਠੀਕ ਹੈ, ਹੁਣ ਜਿਹੜਾ ਕਿਰਤ ਕਰਦਾ ਵਾ ਉਹ ਸੰਤ ਆ, ਵਿਹਲੜ ਸੰਤ ਨਹੀਂ ਗਾ।
ਬਿਲਕੁਲ।
ਸੰਤ ਦੀ ਇੱਕ ਮੰਨ ਲਓ ਪੁਲਿਸ ਵਾਲਾ ਵਾ, ਪੁਲਿਸ ਵਾਲੇ ਦੀ ਇੱਕ ਵਰਦੀ ਆ।
ਹੂੰ। ਹੂੰ।
ਹੁਣ ਉਹ ਵਰਦੀ ਜਿੰਨਾ ਚਿਰ ਵਰਦੀ ਦੇ ਵਿੱਚ ਆਏ ਉਹ ਪੁਲਿਸ ਵਾਲਾ ਵਾ, ਵਰਦੀ ਲਾਤੀ ਫੇਰ ਉਹ ਘਰ ਦਾ ਪਰਿਵਾਰ ਦਾ ਜੀ ਇੱਕ, ਹਨਾ।
ਬਿਲਕੁਲ। ਬਿਲਕੁਲ।
ਉਹ ਜਿਹੜਾ ਸੰਤ ਆ ਨਾ, ਅਸੀਂ ਗੱਲ ਕਰਦੇ ਵੀ ਸੰਤ ਦੀ ਕੋਈ ਸਪੈਸ਼ਲ ਇੱਕ ਵਰਦੀ ਨਹੀਂ ਆ। ਸੰਤ ਉਹ ਜੁੱਤੀਆਂ ਗੰਢਣ ਵਾਲਾ ਵੀ ਹੋ ਸਕਦਾ ਵਾ, ਸੰਤ ਫਲਾਂ ਫਰੂਟਾਂ ਦੀ ਰੇਹੜੀ ਤੇ ਲੱਗਾ ਵੀ ਹੋ ਸਕਦਾ ਵਾ, ਸੰਤ ਕੁਝ ਵੀ ਕੰਮ ਕਿਰਤ ਕਰਦਾ ਹੋ ਸਕਦਾ ਵਾ।
ਹੂੰ। ਬਿਲਕੁਲ।
ਕੋਈ ਕਿਸੇ ਦੇ ਘਰ ਮੰਨ ਲਓ ਕੋਈ ਗੋਹਾ ਸੁੱਟ ਰਿਹਾ ਨਾ, ਕਿਸੇ ਦੇ ਪੱਠੇ ਲਿਆ ਕੇ, ਕੋਈ ਕਿਸੇ ਦਾ ਸੀਰੀ ਲੱਗਾ ਵਾ, ਕਿਸੇ ਦਾ ਮਜ਼ਦੂਰ ਲੱਗਾ ਵਾ, ਉਹ ਵੀ ਇੱਕ ਸੰਤ ਆ।
ਹੂੰ। ਬਿਲਕੁਲ ਬਿਲਕੁਲ। ਹੂੰ।
ਅਸੀਂ ਸੰਤ ਉਹਨਾਂ ਨੂੰ ਸਮਝਦੇ ਵੀ ਜਿਹੜੇ ਵੱਡੀਆਂ ਗੱਡੀਆਂ 'ਚ ਹੋਣ ਉਹ ਸੰਤ ਨਹੀਂ ਆ, ਉਹ ਬਨਾਰਸ ਕੇ ਠੱਗ।
ਕਹਿਣ ਦਾ ਮਤਲਬ ਕਿ ਜਿੱਦਾਂ ਗੁਰੂ ਨਾਨਕ ਦੇਵ ਸੀ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪਣੇ, ਉਹਨਾਂ ਨੇ ਸ਼ੁਰੂ ਤੋਂ ਹੀ ਕਿਰਤ ਕਮਾਈ ਵਾਲੇ ਪਾਸੇ ਹੀ ਲਾਇਆ ਸੀ ਅਤੇ ਅਸੀਂ ਵੀ ਪੜ੍ਹਿਆ ਹੈਗਾ ਵਾ ਅਤੇ ਉਹਨਾਂ ਨੇ ਆਪ ਹਲ ਚਲਾਏ, ਆਪ ਪਾਣੀ ਲਾਇਆ, ਹੈ ਨਾ।
ਹੂੰ ਹਾਂ ਹੂੰ ਰਾਈਟ
ਉਹਨਾਂ ਨੇ ਕੀ ਕੀਤਾ ਵੀ ਲੋਕਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਕਿਰਤ ਕਮਾਈਆਂ ਕਰੋ, ਹੱਕ ਹਲਾਲ ਦੀ ਗੱਲ ਕਰੋ, ਕਿਸੇ ਦੇ ਨਾਲ ਤੁਸੀਂ ਧੱਕਾ ਨਾ ਕਰੋ।
ਹੂੰ ਰਾਈਟ।
ਠੀਕ ਹੈ।
ਨਾਲੇ ਵੇਖੋ, ਮੈਂ ਤਾਂ ਮੁੱਕ ਦੀ ਗੱਲ ਇਹ ਕੀਤੀ ਹੈ ਵੀ ਬੜੀ ਵਾਰੀ ਮੈਂ ਸਟੇਜਾਂ ਤੇ ਗੱਲ ਕੀਤੀ ਹੈ ਵੀ ਤੁਹਾਡੀ ਧੀ, ਤੁਹਾਡੀ ਬੱਚੀ ਕਿਤੇ ਸਾਰਾ ਦਿਨ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰਦੀ ਰਹੇ ਨਾ, ਕਮਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ, ਮੰਨ ਲਓ ਸਾਰਾ ਦਿਨ ਪਾਠ ਕਰਦੀ ਰਹੇ ਧੀ, ਜਦੋਂ ਸਾਰਾ ਦਿਨ ਪਾਠ ਕਰਨ ਤੋਂ ਬਾਅਦ ਸ਼ਾਮਾਂ ਨੂੰ ਮੱਥਾ ਟੇਕ ਕੇ ਤੇ ਬਾਹਰ ਨਿਕਲੂਗੀ ਨਾ, ਬਾਹਰ ਜਿੰਨੇ ਵੇਖਣਗੇ ਬੰਦੇ ਸਾਰਿਆਂ ਦਾ ਸਿਰ ਝੁਕਣਾ, ਵਾਹ ਬਈ ਵਾਹ, ਫਲਾਨਾ ਸੌ ਦੀ ਧੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਣੀ ਪੜ੍ਹ ਕੇ ਪਾਠ ਕਰਦੀ ਆਈ ਹੈ।
ਹਾਂਜੀ। ਹੂੰ। ਹਾਂਜੀ। ਬਿਲਕੁਲ। ਹੂੰ। ਬਿਲਕੁਲ। ਹਾਂਜੀ।
ਹੁਣ ਦੂਜੇ ਬੰਨੇ ਹੋ ਜਾਓ, ਆਈਓ ਸਾਡੀ ਬੱਚੀ, ਸਾਡੀ ਧੀ ਕਿਤੇ ਪੰਜ ਮਿੰਟ ਕਿਸੇ ਡੇਰੇਦਾਰ ਸਾਹਿਬ ਦੇ ਕਮਰੇ ਦੇ ਵਿੱਚ ਗਈ, ਠੀਕ ਹੈ, ਭਾਵੇਂ ਫਤਿਹ ਬੁਲਾਉਣ ਗਈ ਹੋਵੇ, ਸਤਿ ਸ੍ਰੀ ਅਕਾਲ ਬੁਲਾਉਣ ਗਈ ਹੋਵੇ, ਮਹਾਂਪੁਰਖ ਆਏ ਫਤਿਹ ਬੁਲਾਈ ਗਈ, ਪੰਜਾਂ ਮਿੰਟਾਂ ਦੇ ਬਾਅਦ ਉਹ ਜਦੋਂ ਬਾਹਰ ਨਿਕਲੂ, ਉਹਦੇ ਮੱਥੇ ਤੇ ਤੇ ਉਹਦੇ ਪਿਓ ਦੇ ਮੱਥੇ ਤੇ, ਸਾਰੇ ਪਰਿਵਾਰ ਦੇ ਮੱਥੇ ਤੇ ਇੱਕ ਕਲੰਕ ਲੱਗ ਜਾਣਾ ਤੇ ਲੱਥਣਾ ਸਾਰੀ ਉਮਰ ਨਹੀਂ ਜਾਊ ਕਿ ਫਲਾਨਾ ਸੌ ਦੀ ਧੀ ਬਾਬੇ ਦੇ ਕੋਲ ਕੀ ਕਰਦੀ।
ਹਾਂ। ਹੂੰ। ਬਿਲਕੁਲ। ਹਾਂ। ਹਾਂ। ਬਿਲਕੁਲ। ਨਹੀਂ। ਹੂੰ। ਕੀ ਕਰਦੇ?
ਤੇ ਗੱਲ ਪਿੰਡ ਦੇ ਵਿੱਚ ਘੁੰਮਣ ਲੱਗਿਆ, ਸ਼ਹਿਰ ਦੇ ਵਿੱਚ ਘੁੰਮਣ ਲੱਗਿਆ ਮਿੰਟ ਨਹੀਂ ਲੱਗਣਾ, ਇੱਕ ਤੋਂ ਦੂਜੇ ਕੰਨ 'ਚ, ਦੂਜੇ ਤੋਂ ਤੀਜੇ, ਮੁੜ ਕੇ ਹੌਲੀ ਹੌਲੀ ਵੱਧਦੀ ਵੱਧਦੀ। ਹੂੰ ਨਾਲੇ ਚਲੋ ਜਿਹੜੀ।
ਹੂੰ ਹੂੰ।